ਆ ਹੁਣ ਪਿੱਛੇ ਜ ਮੈਨੂੰ ਪਤਾ ਲੱਗਿਆ ਆ ਜਿਹੜਾ ਸੰਗਰੂਰ ਤੋਂ ਖੜਾ ਹੈ ਉਹ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖੈਰਾ ਉਹ ਕਹਿੰਦਾ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ ਉਹ ਮੇਰੇ ਵੀਰੋ ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਐ ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਐ ਕਿੱਥੋਂ ਆਏ ਆ ਤੂੰ ਇਹ ਤਾਂ ਇਹ ਦੇਖੋ ਪੰਜਾਬ ਦਾ ਸੂਬਾ ਜਿਹੜਾ ਧਰਤੀ ਆ ਉਹ ਬਰਕਤ ਵਾਲੀ ਐ ਉਹ ਰੋਟੀ ਖਵਾਉਂਦੀ ਐ ਸਾਰਿਆਂ ਨੂੰ ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ ਆਪਾਂ ਨੇ ਵੀ ਤਰੱਕੀਆਂ ਮੋਹ ਕੀਤੀਆਂ ਉਹ ਨਾ ਮੁਲਕਾਂ ਜਾ ਕੇ ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਐ ਉਹ ਨਾ ਉਹ ਰੱਖਣੀ ਚਾਹੀਦੀ ਇਹ ਗਲਤ ਗੱਲ ਐ ਦੇਖੋ ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ ਨਾਮ ਜਪੋ ਵੰਡਿ ਛਕੋ ਸੋ ਕਿਰਤ ਕਰਦਾ ਜਿਹੜਾ ਇੱਥੇ ਉਹ ਭੁੱਖਾ ਨਹੀਂ ਮਰਦਾ ਇੱਥੇ ਸੋ ਇਸ ਕਰਕੇ ਇਹੋ ਜੀ ਮਾਨਸਿਕਤਾ ਜਿਹੜੀ ਐ ਉਹਦੇ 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 ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐ ਕਿਵੇਂ ਹੋ ਜੂਗਾ ਸਾਰੇ ਮੁਲਕ ਨੂੰ ਰੋਟੀ ਖਾਣ ਵਾਲਾ ਪੰਜਾਬ ਹੈ 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਆ ਹੁਣੇ 220 ਲੱਖ ਮੀਟ੍ਰਿਕ ਟਨ ਚੌਲ ਦੇਉਂਗਾ ਅਕਤੂਬਰ ਚ ਵੀਰੋ ਅਸੀਂ ਢਿੱਡ ਭਰਦੇ ਆ ਉਹਨਾਂ ਦਾ ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਆ ਕਈ ਵਾਰੀ ਪਰ ਪੰਜਾਬ ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ ਪੰਜਾਬ ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ ਵੰਡਣ ਵਾਲੀ ਹੈ ਧਰਤੀ ਸਾਡੀ ਦਾਤਾਂ ਵੰਡਣ ਵਾਲੀ ਹੈ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ ਸੋ ਵੀਰੋ ਆਓ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਦੋਨੇ ਹੱਥੋਂ ਪਰਚੱਕੇ ਦੋ ਨਾਅਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਆ ਇਧਰ ਤਾਂ ਸੁਣਾਓ ਇੱਥੇ ਤਾਂ ਸੁਣਾਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਨੋਲੇ ਸੋਨਿਆ